ਨਾਲ ਹੀ ਸਤਿਕਾਰ ਸਹਿਤ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਪਹਿਲਾਂ ਵੀ ਅਰਦਾਸ ਦੀ ਗੱਲ ਕਰਦੇ ਸੀ। ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਪ੍ਰਵਚਨ ਕਰਦੇ ਹੁੰਦੇ ਸੀ। ਕਹਿੰਦੇ ਇੱਕ ਬੱਚੇ ਦਾ ਨਾ ਮੰਜੇ ਦੇ ਪਾਵੇ ਥੱਲੇ ਹੱਥ ਆ ਗਿਆ ਤੇ ਮਾਂ ਦੁੱਧ ਉਬਾਲਦੀ ਆ। ਜਦੋਂ ਬੱਚੇ ਨੇ ਚੀਕ ਮਾਰੀ, ਮਾਂ ਦੁੱਧ ਨੂੰ ਛੱਡ ਕੇ ਬੱਚੇ ਨੂੰ ਆ ਕੇ ਗਲਵੱਕੜੀ ਪਾ ਲਈ, ਦੁੱਧ ਤਾਂ ਡੁੱਲ੍ਹ ਗਿਆ। ਥੋੜ੍ਹੇ ਦਿਨਾਂ ਬਾਅਦ ਬੱਚੇ ਨੇ ਸੋਚਿਆ, ਇਹ ਦੱਸਦਾ ਵੀ ਸਾਡਾ ਹਾਲ ਕੀ ਹੁੰਦਾ ਹੈ। ਥੋੜ੍ਹੇ ਦਿਨਾਂ ਬਾਅਦ ਬੱਚੇ ਨੇ ਕੀ ਕੀਤਾ, ਜਾਣ ਕੇ ਮੰਜੇ ਦੇ ਥੱਲੇ ਹੱਥ ਦੇਖੇ ਤੇ ਚੀਕ ਮਾਰਨੀ ਸ਼ੁਰੂ ਕਰ ਦਿੱਤੀ। ਮਾਂ ਦਾ ਕੁਦਰਤੀ ਪਾਣੀ ਉਬਾਲਣਾ ਗਰਮ ਕਰਨਾ ਧਰਿਆ ਸੀ ਤੇ ਬੱਚਾ ਚੀਕਾਂ ਮਾਰਦਾ, ਮਾਂ ਆਈ ਨਾ। ਤੇ ਉਹ ਬੱਚਾ ਪੁੱਛਦਾ, ਮਾਂ, ਜਿਸ ਦਿਨ ਤੇਰਾ ਦੁੱਧ ਧਰਿਆ ਸੀ, ਮੇਰਾ ਹੱਥ ਮੰਜੇ ਦੇ ਪਾਵੇ ਥੱਲੇ ਆਇਆ ਸੀ, ਮੈਂ ਚੀਕਾਂ ਮਾਰਦਾ ਆਇਆ, ਦੁੱਧ ਵੀ ਤੇਰਾ ਡੁੱਲ੍ਹ ਗਿਆ, ਤੂੰ ਆ ਕੇ ਮੈਨੂੰ ਗਲਵੱਕੜੀ ਪਾ ਲਈ। ਮਾਂ, ਅੱਜ ਤਾਂ ਤੇਰਾ ਪਾਣੀ ਧਰਿਆ, ਅੱਜ ਵੀ ਮੇਰਾ ਹੱਥ ਮੰਜੇ ਦੇ ਪਾਵੇ ਥੱਲੇ ਆ, ਤੂੰ ਆਈ ਕਿਉਂ ਨਹੀਂ? ਉਹ ਮਾਂ ਨੇ ਪਤਾ ਕੀ ਜਵਾਬ ਦਿੱਤਾ? ਕਹਿੰਦੀ, ਪੁੱਤ, ਤੇਰੀ ਚੀਕ ਨਕਲੀ ਸੀ ਅੱਜ। ਸਾਡੀ ਵੀ ਅਰਦਾਸ ਤਾਂ ਪੂਰਨ ਨਹੀਂ ਹੁੰਦੀ, ਸਾਡੀ ਸ਼ਰਧਾ ਵੀ ਨਕਲੀ ਹੈ। ਸਾਡੀ ਸ਼ਰਧਾ ਸ਼ੰਕਾ ਏਡੇ ਆ ਗਏ, ਸਾਡਾ ਗੁਰੂ ਤੋਂ ਭਰੋਸਾ ਹੀ ਦੂਰ ਹੋ ਗਿਆ। ਇਸ ਕਰਕੇ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਹੋਰਾਂ ਨੇ ਇਹ 23 ਰੋਜ਼ਾ ਗੁਰਮਤਿ ਸਮਾਗਮ ਸਾਡੇ ਲਈ ਆ, ਕਿਤੇ ਸਾਡੀ ਸ਼ਰਧਾ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਬੱਝ ਜਾਏ, ਸਾਡੀ ਵੀ ਅਰਦਾਸ ਅਸਲੀ ਬਣ ਜਾਏ। ਜਿਸ ਦਿਨ ਅਸੀਂ ਹਿਰਦੇ ਚੋਂ ਅਰਦਾਸ ਕਰਾਂਗੇ, ਸਤਿਗੁਰਾਂ ਨੇ ਆ ਜਾਣਾ। ਸਤਿਗੁਰ ਆਉਂਦੇ ਤਾਂ ਨਹੀਂ, ਸਾਡੀ ਅਰਦਾਸ ਨਕਲੀ ਹੈ ਗੁਰਮੁਖੋ। ਇਸ ਕਰਕੇ ਸਤਿਗੁਰ ਦੇ ਚਰਨਾਂ 'ਚ ਅਰਦਾਸ ਵੀ ਕਰਿਆ ਕਰੋ। ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਆਪਾਂ ਤਾਂ ਸਰਵਣ ਕਰਦੇ ਹਾਂ। ਮੈਂ ਬਾਬਾ ਜੀ ਨੂੰ ਬੇਨਤੀ ਕਰਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ। ਬਾਬਾ ਜੀ ਦੇ ਪ੍ਰਵਚਨ ਆਪਾਂ ਤਾਂ ਸੁਣਦੇ ਹਾਂ, ਕਿਤੇ ਸਾਨੂੰ ਵੀ ਅਰਦਾਸ ਦਾ ਢੰਗ ਆ ਜਾਏ ਤੇ ਸਾਡੀ ਵੀ ਪ੍ਰੀਤ ਸਤਿਗੁਰ ਦੇ ਦਰ ਦੇ ਨਾਲ ਬਣ ਜਾਏ। ਜਿੰਨਾ ਚਿਰ ਸਾਡੀ ਪ੍ਰੀਤ ਸਤਿਗੁਰ ਦੇ ਨਾਲ ਨਹੀਂ ਹੁੰਦੀ, ਸਤਿਗੁਰ ਨੇ ਆਉਣਾ ਨਹੀਂ। ਆਵਾਜ਼ਾਂ ਸਾਡੀਆਂ ਨਕਲੀ ਆ। ਬਾਬਾ ਜੀ ਵੀ ਪ੍ਰਵਚਨ ਕਰਦੇ ਸੀ, ਗਾਉਣਾ ਤਾਂ ਸਤਿਗੁਰ ਲਈ ਗਾਓ। ਜਿਨ੍ਹਾਂ ਨੇ ਸਤਿਗੁਰ ਲਈ ਗਾਇਆ, ਸਤਿਗੁਰ ਉਹਨਾਂ ਦੇ ਹਿਰਦੇ ਚ ਆ ਕੇ ਵਸ ਗਿਆ, ਉਹਨਾਂ ਨੂੰ ਦਰਸ਼ਨ ਦੀਦਾਰੇ ਦਿੱਤੇ। ਗਾਉਂਦੇ ਅਸੀਂ ਵੀ ਗੀਤ ਆ, ਅਸੀਂ ਦੁਨਿਆਵੀ ਗਾਉਣੇ ਆ। ਜਦੋਂ ਦੁਨਿਆਵੀ ਗੀਤ ਗਾਵਾਂਗੇ ਨਾ, 84 ਦੇ ਵਿੱਚ ਅਸੀਂ ਡਿੱਗ ਪੈਣਾ। ਜੇ ਸੱਚਖੰਡ 'ਚ ਜਾਣਾ ਤੇ ਸਤਿਗੁਰ ਦੇ ਗੁਣ ਗਾਈਏ ਤੇ ਸਾਡਾ ਆਉਣ ਵਾਲੀਆਂ ਪੀੜ੍ਹੀਆਂ ਕੀ, ਸਾਡਾ ਜਨਮ ਸਫਲ ਜਾਏਗਾ। ਬਾਬਾ ਜੀ ਨੇ ਕੀਰਤਨ ਸ਼ੁਰੂ ਕਰਨਾ, ਸਾਰੀਆਂ ਸੰਗਤਾਂ ਨੇ ਬਾਬਾ ਜੀ ਦੀ ਚੜ੍ਹਦੀ ਕਲਾ ਲਈ ਗੱਜ ਕੇ ਜੈਕਾਰਾ ਬੁਲਾਉਣਾ ਜੀ। ਬੋਲੇ ਸੋ ਨਿਹਾਲ। ਆਓ ਜੀ, ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਗੱਜ ਕੇ ਬੁਲਾਇਆ ਕਰੋ, 15-16 ਦਿਨ ਬਾਕੀ ਰਹਿੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।